ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਾਬ, ਇਹ ਢਾਬ ਬਾਹਮਣ ਵਾਲੇ ਦੇ ਬਿਲਕੁਲ ਨਾਲ ਰਹਿ ਜਾਂਦੀ ਹੈ ਤੇ ਬਾਹਮਣ ਵਾਲਾ ਪਿੰਡ ਜਾਂ ਇਹ ਢਾਬ ਪਿੰਡ ਕੋਟਕਪੂਰੇ ਦੇ ਵੀ ਬਿਲਕੁਲ ਨੇੜੇ ਹੈ। ਕੋਟਕਪੂਰਾ ਤਹਿਸੀਲ, ਜ਼ਿਲ੍ਹਾ ਫਰੀਦਕੋਟ। ਕੋਟਕਪੂਰੇ ਤੋਂ ਮਸਾਂ 4 ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ। ਤੇ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵੀ ਘਰੇ ਪਸ਼ੂ ਪਾਲਣ ਦਾ ਕੰਮ ਕਰਦਾ। ਅੱਜ ਇਹਨੇ ਗਾਂ ਵਿਕਾਊ ਕੀਤੀ ਹੈ। ਘਰੇ ਥੋੜੀ ਜਗ੍ਹਾ ਤੰਗ ਹੈ, ਬਾਹਰ ਇਸ ਕਰਕੇ ਇਹਨੂੰ ਕੱਢ ਲਿਆ ਵੀ ਇੱਥੇ ਤੋਰਨੀ ਤੁਹਾਨੂੰ ਦਿਖਾਉਣੀ ਸੌਖੀ ਹੋ ਜੂਗੀ। ਸੋ ਆਪਾਂ ਇਹਦੇ ਸੰਬੰਧੀ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਗਾਂ ਪਸੰਦ ਆ ਜੂਗੀ, ਉਹ ਵੀਰ ਤਸੱਲੀ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਜਾਣਕਾਰੀ ਬਾਈ ਤੋਂ ਲਈਏ, ਫਿਰ ਇਹਨੂੰ ਤੋਰਦੇ ਆਂ। ਪਹਿਲਾਂ ਆਪਾਂ ਥੋੜੀ ਇਨਫੋਰਮੇਸ਼ਨ ਇਹਦੇ ਸੰਬੰਧੀ ਲੈ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ।
ਲਖਵੀਰ ਲੱਖਾ ਕਹਿੰਦੇ ਜੀ।
ਠੀਕ ਹੈ। ਅੱਛਾ ਲੱਖੇ ਬਾਈ, ਅੱਜ ਜਿਹੜੀ ਗਾਂ ਵੇਚਣ ਲੱਗੇ ਹੋ, ਘਰ ਦੀ ਹੈ ਆਪਣੇ ਇਹ?
ਹਾਂ ਹਾਂ, ਘਰ ਦੀ, ਬਿਲਕੁਲ ਘਰ ਦੀ ਹੈ ਜੀ।
ਕਿੰਨਵਾਂ ਸੂਆ ਸੂਗੀ?
ਇਹ ਮੰਨ ਕੇ ਚਲੋ ਸਾਡੇ ਕੋਲੇ ਤੀਜਾ ਰੱਖੋ ਜੀ।
ਠੀਕ ਹੈ।
ਹਾਂ,
ਤੀਜਾ ਸੂਆ ਐਤਕੀ ਇਹਨੇ ਸੂਣਾ। ਦੁੱਧ ਬਾਈ ਦੂਜੇ ਸੂਏ ਚ, ਪਿਛਲੇ ਸੂਏ ਚ ਦੁੱਧ ਕਿੰਨਾ ਚੋਇਆ?
ਇਹਨੇ 28, 26, 28 ਦੇ ਵਿੱਚ ਆਈ, ਬਾਹਰ ਨਹੀਂ ਕਹਿ ਸਕਦੇ, ਕੰਡੇ ਨਾਲ ਤੋਲ ਦੂਗੀ 28 ਲੀਟਰ।
ਠੀਕ ਹੈ। ਅੱਛਾ, ਹੁਣ ਦਿਨ ਕਿੰਨੇ ਕੁ ਲੈ ਜੂ ਸੂਣ ਚ?
ਇਹਦੇ 13 ਨੂੰ ਆਈ ਆ, ਦੇਸੀ ਮਹੀਨੇ ਦੀ 13।
ਮੇਰੇ ਖਿਆਲ ਚ 10 ਦੇ ਆਸ-ਪਾਸ ਹੋ ਗਿਆ ਹੋਣਾ ਦੇਸੀ, ਤਿੰਨ ਕੁ ਦਿਨ ਹੀ ਰਹਿੰਦਾ, 9 ਹੋ ਗਿਆ, 4 ਦਿਨ ਰਹਿ ਗਏ।
ਅੱਜ 9 ਹੋ ਗਿਆ ਜੀ। ਹਾਂਜੀ,
ਠੀਕ ਹੈ। ਕੀ ਰੇਟ ਕਰਦੇ ਹੋ ਇਹਦਾ ਬਾਈ?
75,000 ਆਈ।
ਖੋਲੋ, ਤੋਰਿਓ ਬਾਈ ਨੂੰ। ਸੋ ਦੋਸਤੋ, 75,000 ਰੇਟ ਆ, ਸਿੱਧੀ ਲੈ ਚੱਲੋ। ਸੂਆ ਬਾਈ ਕਹਿੰਦਾ ਵੀ ਇਹ ਤੀਜਾ ਸੂੰਦੀ ਹੈ ਤੇ ਦੁੱਧ ਪਿਛਲੀ ਵਾਰ ਜਿਹੜਾ ਬਾਈ ਨੇ ਮੈਨੂੰ ਦੱਸਿਆ ਸੀ ਉਹ 26 ਲੀਟਰ ਬਾਈ ਕਹਿੰਦਾ ਸੀ ਵੀ ਕੰਡੇ ਤੋਲ ਵਾਲਾ ਹੀ ਆ, ਡੇਅਰੀ ਤੇ ਤੋਲ ਦਿੰਦੀ ਹੈ 26 ਲੀਟਰ। ਤੇ ਐਤਕੀ ਆਸ ਬਾਈ ਨੂੰ 28 ਦੀ ਆ। ਬਾਕੀ ਤੁਸੀਂ ਗਰਮੀ ਦੀ ਰੁੱਤ 'ਚ ਖਰੀਦਣੀ ਹੈ, ਤੁਹਾਨੂੰ ਕਿਵੇਂ ਲੱਗਦਾ ਉਹ ਤੁਸੀਂ ਦੇਖਿਓ ਜੇ। ਨੰਬਰ ਜਿਹੜਾ ਉਹ ਬਾਈ ਦਾ ਦੱਸੋ ਸਕਰੀਨ ਉੱਤੇ ਮੈਂ ਚਲਾ ਦੇਣਾ। ਇੱਕ ਹੀ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਵਿਕਰੀ ਵਾਲਾ ਦਿਖਾਉਣਾ ਸੀ। ਪਸ਼ੂ ਨੂੰ ਆ ਕੇ ਦੇਖਣਾ ਤੁਹਾਡਾ ਹੱਕ ਹੈ। ਥੋੜੀ ਪਹਿਲੇ ਸੂਏ ਦੇ ਵਿੱਚ ਥੋੜਾ ਚੜ੍ਹ ਕੇ ਬਣੀ ਸੀ ਇਹ ਗਾਂ, ਬਾਕੀ ਢਾਂਚਾ ਤੁਹਾਡੇ ਸਾਹਮਣੇ ਹੈ ਇਹਦਾ। ਥਣ ਹੱਥੀਂ ਚੁਆਈ ਵਾਲਿਆ ਤੇ ਹੱਥੀਂ ਬਾਈ ਚੋਂਦਾ, ਕੋਈ ਮਿਲਕਿੰਗ ਮਸ਼ੀਨ ਨਹੀਂ ਲੱਗੀ ਘਰੇ। ਮੱਝਾਂ ਜ਼ਿਆਦੇ ਰੱਖਦਾ ਬਾਈ, ਤੋਕੜ ਗੱਭਣ ਮੱਝ ਲੈ ਲੈਂਦਾ, ਜਦੋਂ ਨੇੜ ਹੋ ਜੇ ਉਦੋਂ ਵੇਚੀ ਜਾਂਦੀ ਹੈ, ਤੇ ਗਾਵਾਂ ਜਿਹੜੀਆਂ ਉਹ ਘੱਟ ਹੈ ਘਰ ਦੇ ਵਿੱਚ। ਬਾਈ ਘੁਮਾ ਲਿਓ ਵਾਪਸ ਲੱਖੇ ਬਾਈ ਇੱਥੋਂ। ਸੋ ਥੋੜੀ ਹੋਰ ਤੋਰ ਕੇ ਦਿਖਾ ਦਿੰਦੇ ਆ ਦੋਸਤੋ ਤੁਸੀਂ ਇਹਦਾ।
ਹਾਂ ਹਾਂ, ਤਸੱਲੀ ਕਰ ਦਾਂਗੇ। ਧਾਰਾਂ ਤੂਰਾਂ ਜਮਾਂ ਹੀ ਪੂਰੀਆਂ, ਤੇ ਹਲ ਵੀ ਪਈ ਆ ਜੇ, ਲੇਵਾ ਵੀ ਬਣਾਊ।
ਠੀਕ ਹੈ, ਸਹੀ ਹੈ। ਸੋ ਹਜੇ ਹਵਾਨਾ ਬਾਈ ਕਹਿੰਦਾ ਹੋਰ ਇਹਨੇ ਬਣਾਉਣਾ ਹੈ।
ਹੋਰ ਐ ਬੈਠਾ ਨਹੀਂ ਜਾਣਾ, ਟੇਢੀ ਪੈਂਦੀ ਐ।
ਠੀਕ ਹੈ। ਉਹ 75,000 ਦੋਸਤੋ ਡਿਮਾਂਡ ਹੈ।
ਐ ਜੀ ਗੱਲ ਨਹੀਂ ਕੋਈ ਮੰਨਦੇ ਆਪਾਂ।
ਜਾਣ ਦੋ, ਤੁਰੀ ਜਾਣ ਦੋ ਸਿੱਧੀ ਬਾਈ, ਇੱਥੇ ਰੋਕ ਲਿਓ ਮਾੜਾ ਜਿਹਾ।
ਅੱਛਾ ਓਏ,
ਸੋ ਹਵਾਨਾ ਦੋਸਤੋ ਵੈਸੇ ਪਛਾਣ ਨੂੰ ਵੀ ਹੁਣ ਵੀ ਚੰਗਾ, ਪਰ ਹਜੇ ਬਾਈ ਕਹਿੰਦਾ ਵੀ ਇਹ ਲੰਮੀ ਪਊਗੀ ਜਦੋਂ ਨੇੜ ਆ ਗਈ।
ਐ ਲੰਮੀ ਪਊਗੀ ਜਮਾਂ,
ਇਧਰੋਂ ਵੀ ਤੁਸੀਂ ਇਹਦਾ ਹਵਾਨਾ ਦੇਖੋ, ਥਣ ਦੇਖ ਸਕਦੇ ਹੋ, ਹੱਥੀਂ ਚੁਆਈ ਵਾਲੇ ਆ। ਇਹਦਾ ਢਾਂਚਾ ਤੁਸੀਂ ਦੇਖ ਲਓ।
ਨਾਲੇ ਇੱਥੋਂ ਅਜੇ ਤਿਆਰ ਨਹੀਂ ਜੀ, ਜਿਹੜੇ ਆਖ ਕੇ ਆਪਾਂ ਸੂਗੀ ਛੇਤੀ।
ਸਹੀ, ਠੀਕ ਹੈ। ਲੈ ਚਲੋ ਬਾਈ ਘਰ ਵੱਲ ਨੂੰ।
ਹਾਂ, ਆ ਵੀ ਢਿੱਲ ਪਈ ਹੈ ਜੀ। ਹਾਂ।
ਹਜੇ ਸਪੇਸ ਉੱਤੇ ਦਿਸਦੀ ਹੈ।
ਹਾਂ,
ਤੋ ਆਸ ਆ ਵੀ ਸੋਹਣੀ ਹੋਰ ਬਣ ਜੂਗੀ। ਬਾਕੀ 75,000 ਰੇਟ ਦੋਸਤੋ ਰੱਖਿਆ, ਮਾੜਾ ਮੋਟਾ ਮਾਣ ਤਾਣ ਵੀ ਕਰ ਹੀ ਦਿੰਦਾ ਹੁੰਦਾ ਅਗਲਾ। ਜਿਹਨੂੰ ਪਸੰਦ ਆਵੇ ਤਾਂ ਤੁਸੀਂ ਕਾਲ ਕਰਕੇ ਬਾਈ ਨਾਲ ਗੱਲਬਾਤ ਕਰ ਲਿਓ ਜੀ।
ਆਪਾਂ ਚਾਰ ਪੰਜ ਵੀਡੀਓ ਬਣੀਆਂ, ਆਪਾਂ ਵੀਡੀਓ ਦੇ ਵਿੱਚ ਇਹ ਪਸ਼ੂ।
ਠੀਕ, ਸਹੀ। ਧੰਨਵਾਦ ਵੀਡੀਓ ਦੇਖਣ ਵਾਸਤੇ।